waheguru ਜੀ ਕਾ Khalsa, waheguru ਜੀ ਕੀ ਫਤਿਹ।
ਰਾਗ ਸੋਰਠ ਬਾਣੀ ਭਗਤ ਨਾਮਦੇ ਜੀ ਕੀ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਆਓ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸੋਰਠ ਰਾਗਣੀ ਵਿੱਚ ਭਗਤ ਨਾਮਦੇਵ ਜੀ ਦੀ ਬਾਣੀ ਘਰ ਦੂਸਰੇ ਸੁਰਤਾਲ ਵਿੱਚ ਭਾਈ ਗੁਰਦਾਸ ਜੀ ਤੋਂ ਲਿਖਾਉਂਦੇ ਹਨ। ਇੱਕ ਜੋ ਅਦਵੈਤ ਸਰੂਪ ਬ੍ਰਹਮ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਸੋ ਭਗਤ ਨਾਮਦੇਵ ਜੀ ਦੇ ਪਾਸ ਇੱਕ ਯੋਗ ਮਾਰਗ ਦਾ ਪ੍ਰੇਮੀ ਦਸਵੇਂ ਦਵਾਰ ਦੇ ਨਜ਼ਾਰੇ ਦੇਖਣ ਲਈ ਤੇ ਯੋਗ ਮਾਰਗ ਦੀ ਸਿੱਖਿਆ ਲੈਣ ਵਾਸਤੇ ਆ ਕੇ ਪ੍ਰਸ਼ਨ ਕਰਦਾ ਹੈ ਕਿ ਹੇ ਭਗਤ ਜੀ, ਦਸਵੇਂ ਦਵਾਰ ਦੇ ਯੋਗਾ ਆਨੰਦ ਦੇ ਨਜ਼ਾਰੇ ਤੇ ਉਸ ਦੇ ਪ੍ਰਕਾਸ਼ ਬਾਰੇ ਕਿਰਪਾ ਕਰਕੇ ਦੱਸੋ ਕਿ ਕਿਸ ਤਰ੍ਹਾਂ ਦਾ ਪ੍ਰਕਾਸ਼ ਤੇ ਆਨੰਦ ਹੈ। ਤਾਂ ਭਗਤ ਨਾਮਦੇਵ ਜੀ ਯੋਗ ਮਾਰਗ ਦੁਆਰਾ ਦਸਵੇਂ ਦੁਆਰ ਦੀ ਪ੍ਰਾਪਤੀ ਬਾਰੇ ਦੱਸਦੇ ਹੋਏ ਫਰਮਾਨ ਕਰਦੇ ਹਨ। ਜਬ ਦੇਖਾ ਤਬ ਗਾਵਾ ਤਉ ਜਨ ਧੀਰਜ ਪਾਵਾ। ਨਾਦ ਸਮਾਇਲੋ ਰੇ ਸਤਿਗੁਰ ਭੇਟ ਲੇ ਦੇਵਾ ਰਹਾਉ। ਸੋ ਅਨਵੇਂ ਅਨੁਸਾਰ ਅਰਥ ਨਾਦ ਸਮਾਇਲੋ ਰੇ, ਹੇ ਭਾਈ, ਜਦੋਂ ਯੋਗਾ ਅਭਿਆਸ ਦੀ ਇੱਛਾ ਵਾਲੇ ਅਧਿਕਾਰੀ ਦੇ ਹਿਰਦੇ ਅੰਦਰ ਯੋਗਾ ਅਭਿਆਸ ਦੇ ਜਾਣੂ ਜੋਗੀ ਜਨ ਗੁਰੂ ਦਾ ਨਾਦ ਉਪਦੇਸ਼ ਸਮਾਇਲੋ ਸਮਾਉਂਦਾ ਹੈ, ਫਿਰ ਜਬ ਦੇਖਾ ਤਬ ਗਾਵਾ। ਜਬ ਭਾਵ ਜਿਸ ਵਕਤ ਜੋਗੀ ਦੀ ਇੱਛਾ ਵਾਲਾ ਪੁਰਖ ਦਸਵੇਂ ਦੁਆਰ ਦੇ ਪ੍ਰਕਾਸ਼ ਦਾ ਨਜ਼ਾਰਾ ਵੇਖਦਾ ਹੈ, ਤਦੋਂ ਉਸ ਰਸ ਦੇ ਤਾਈਂ ਗਾਉਣਾ ਕਰਦਾ ਹੈ। ਅਤੇ ਤਉ ਜਨ ਧੀਰਜ ਪਾਵਾ, ਤਦ ਉਸ ਜਨ ਪੁਰਖ ਨੂੰ ਦਸਵੇਂ ਦੁਆਰ ਦੇ ਪ੍ਰਕਾਸ਼ ਨੂੰ ਵੇਖਣ ਕਰਕੇ ਧੀਰਜ ਸ਼ਾਂਤੀ ਪ੍ਰਾਪਤ ਹੋ ਜਾਂਦੀ ਹੈ। ਅਰਥਾਤ ਪਹਿਲਾਂ ਜੋਗੀ ਜਨ ਸੋਹੰ ਓਅੰ ਆਦਿਕ ਸ਼ਬਦਾਂ ਦਾ ਚਿੰਤਨ ਕਰਦੇ ਹੋਏ ਪ੍ਰਾਣਾਯਾਮ ਕਰਦੇ ਹਨ, ਜਿਹੜਾ 12 ਵਾਰੀ ਓਅੰ ਉਚਾਰਨ ਕਰਦਿਆਂ ਹੋਇਆਂ ਸੂਰਜ ਦੀ ਸੁਰ ਦੁਆਰਾ ਸਾਹਾਂ ਨੂੰ ਉੱਪਰ ਨੂੰ ਖਿੱਚਣਾ ਹੈ, ਇਹ ਕਨਿਸ਼ਟ ਪ੍ਰਾਣਾਯਾਮ ਹੈ। ਜਿਹੜਾ 16 ਵਾਰੀ ਖਿੱਚਣਾ ਹੈ, ਇਹ ਮੱਧਮ ਪ੍ਰਾਣਾਯਾਮ ਹੈ। 24 ਵਾਰ ਖਿੱਚਣਾ ਇਹ ਉੱਤਮ ਪ੍ਰਾਣਾਯਾਮ ਹੈ। ਫਿਰ 32 ਵਾਰ ਸਾਹਾਂ ਨੂੰ ਚੜ੍ਹਾਉਂਦਿਆਂ ਉਚਾਰਨ ਕਰਨਾ ਅਤੇ 64 ਵਾਰ ਉਤਾਰਦਿਆਂ ਹੋਇਆਂ ਉਚਾਰਨ ਕਰਨਾ, ਇਹ ਕੁੰਭਕ ਠਹਿਰਾਉਣਾ ਹੈ। ਜੋ ਓਅੰ ਸੋਹੰ ਸ਼ਬਦ ਦਾ ਉਚਾਰਨ ਪ੍ਰਾਣਾਯਾਮ ਕਰਨ ਵੇਲੇ ਕਰਨਾ ਹੈ, ਜਿਹੜੀਆਂ 12 ਮਾਤਰਾ ਉਚਾਰਨ ਕਰਨੀਆਂ ਹਨ, ਇਹ ਕਨਿਸ਼ਟ ਯੋਗ ਹੈ। ਇੱਕ ਵਾਰੀ ਓਅੰ ਜਾਂ ਸੋਹੰ ਸ਼ਬਦ ਉਚਾਰਨ ਦਾ ਨਾਮ ਮਾਤਰਾ ਹੁੰਦਾ ਹੈ। 16 ਮਾਤਰਾ ਉਚਾਰਨ ਕਰਨੀਆਂ ਮੱਧਮ ਯੋਗ ਹੈ। 24 ਮਾਤਰਾ ਉਚਾਰਨ ਕਰਨੀਆਂ ਉੱਤਮ ਯੋਗ ਹੈ। ਜਹ ਝਿਲ ਮਿਲ ਕਾਰ ਦਿਸੰਤਾ, ਤਹ ਅਨਹਦ ਸ਼ਬਦ ਬਜੰਤਾ। ਜਿਸ ਦਸਮ ਦਵਾਰ ਵਿੱਚ ਝਿਲ ਪ੍ਰਕਾਸ਼ ਮਿਲ ਮਿਲਮਾ ਭਾਵ ਇੱਕੋ ਜਿਹਾ ਪ੍ਰਕਾਸ਼ ਹੀ ਪ੍ਰਕਾਸ਼ ਦਾ ਕਾਰ ਕਹੀਏ ਆਕਾਰ ਦਿਸਦਾ ਹੈ। ਭਾਵ ਜੋਗੀ ਪੁਰਖ ਨੂੰ ਸਾਰੀਆਂ ਨਾੜੀਆਂ ਜਿਵੇਂ ਬਿਜਲੀ ਦੀਆਂ ਤਾਰਾਂ ਚਮਕਦੀਆਂ ਹੁੰਦੀਆਂ, ਇਉਂ ਚਮਕਦੀਆਂ ਪ੍ਰਤੀਤ ਹੁੰਦੀਆਂ ਹਨ। ਅਤੇ ਉੱਥੇ ਦਸਮ ਦਵਾਰ ਵਿੱਚ ਜੋਗੀ ਜਨ ਨੂੰ ਅਨਹਦ ਹੱਦ ਤੋਂ ਰਹਿਤ ਤਤ ਤੰਤੀ ਆਦਿ ਵਾਜਿਆਂ ਦੇ ਸ਼ਬਦ ਬਜੰਤਾ ਵੱਜਦੇ ਸੁਣਦੇ ਹਨ। ਜੋਤੀ ਜੋਤ ਸਮਾਨੀ ਮੈਂ ਗੁਰ ਪ੍ਰਸਾਦੀ ਜਾਨੀ। ਫਿਰ ਜੋਗਾ ਅਭਿਆਸ ਦੀ ਜੋਤੀ ਪ੍ਰਕਾਸ਼ ਭਾਵ ਚੇਤਨ ਦੀ ਲਾਟ ਵਿੱਚ ਜੋਤ ਬੁੱਧ ਪ੍ਰਕਾਸ਼ ਵਾਲੀ ਹੋ ਕੇ ਫਿਰ ਚੇਤਨ ਦੀ ਲਾਟ ਵਿੱਚ ਸਮਾ ਜਾਂਦੀ ਹੈ। ਦਸਮ ਦਵਾਰ ਰੂਪੀ ਚੇਤਨ ਦੀ ਲਾਟ ਵਿੱਚ ਸਮਾ ਜਾਂਦੀ ਹੈ। ਇਉਂ ਭਗਤ ਨਾਮਦੇਵ ਜੀ ਕਥਨ ਕਰਦੇ ਹਨ ਕਿ ਮੈਂ ਗੁਰਾਂ ਦੀ ਪ੍ਰਸਾਦੀ ਕਿਰਪਾ ਦੁਆਰਾ ਦਸਵੇਂ ਦਵਾਰ ਦੀ ਰੌਸ਼ਨੀ ਜਾਣਨਾ ਕੀਤੀ ਹੈ। ਰਤਨ ਕਮਲ ਕੋਠਰੀ, ਹਿਰਦੇ ਕਮਲ ਰੂਪੀ ਕੋਠੜੀ ਵਿੱਚ ਰਤਨਾਵਤ ਪ੍ਰਕਾਸ਼ ਹੋ ਰਿਹਾ। ਦਸਮ ਦਵਾਰ ਰੂਪੀ ਕੋਠੜੀ ਵਿੱਚ ਸਹੰਸਰ ਦਲ ਕਬਲਵਤ ਮਿੱਝ ਦੀਆਂ ਬੋਟੀਆਂ ਰਤਨਾਵਤ ਚਮਕਾਰੇ ਮਾਰਦੀਆਂ ਹਨ। ਚਮਕਾਰ ਬੀਜਲ ਤਹੀ, ਤਹੀ ਕਹੀਏ ਉੱਥੇ ਦਸਮ ਦਵਾਰ ਹਿਰਦੇ ਵਿੱਚ ਬੀਜਲ ਬਿਜਲੀ ਦੀ ਨਿਆਈ ਚੇਤਨ ਦਾ ਚਮਕਾਰ ਪ੍ਰਕਾਸ਼ ਹੁੰਦਾ ਹੈ। ਭਾਵ ਜਿਵੇਂ ਰਾਤ ਨੂੰ ਬੱਦਲਾਂ ਵਿੱਚ ਬਿਜਲੀ ਚਮਕਾਰ ਮਾਰਦੀ ਹੈ, ਇਉਂ ਜੋਗੀ ਪੁਰਖ ਬਿਰਤੀ ਨੂੰ ਟਿਕਾ ਕੇ ਰਾਤ ਦਿਨੇ ਦਸਮ ਦਵਾਰ ਵਿੱਚ ਪ੍ਰਕਾਸ਼ ਹੀ ਪ੍ਰਕਾਸ਼ ਨੂੰ ਵੇਖਦਾ ਹੈ। ਨੀਰੈ ਨਾਹੀ ਦੂਰ, ਨਿਜ ਆਤਮੈ ਰਹਿਆ ਭਰਪੂਰ। ਜੋਗ ਅਭਿਆਸ ਕਰੇ ਤੋਂ ਬਗੈਰ ਦਸਮ ਦਵਾਰ ਦਾ ਪ੍ਰਕਾਸ਼ ਨੇੜੇ ਨਹੀਂ ਹੈ ਤੇ ਜੋਗ ਦੀ ਕਮਾਈ ਕਰਨ ਵਾਲੇ ਲਈ ਦੂਰ ਨਹੀਂ ਹੈ, ਭਾਵ ਉਸ ਨੂੰ ਪ੍ਰਾਪਤ ਹੋ ਜਾਂਦਾ ਹੈ। ਅਗਿਆਨੀਆਂ ਨੂੰ ਨੇੜੇ ਨਹੀਂ ਤੇ ਜੋਗੀਆਂ ਲਈ ਦੂਰ ਨਹੀਂ। ਜੋਗੀ ਜਨਾਂ ਨੂੰ ਨਿਜ ਆਪਣੇ ਆਤਮੈ ਮਨ ਦੇ ਅੰਦਰ ਬਿਰਤੀ ਨੂੰ ਅਨੁਰੋਧ ਕਰਨੇ ਕਰਕੇ ਉਹ ਪ੍ਰਕਾਸ਼ ਭਰਪੂਰ ਵਿਆਪਕ ਹੋ ਰਿਹਾ ਪ੍ਰਤੀਤ ਹੁੰਦਾ।
ਜਹ ਅਨਹਤ ਸੂਰ ਉਜਿਆਰਾ, ਤਹ ਦੀਪਕ ਜਲੈ ਸੰਸਾਰਾ। ਜਿਸ ਦਸਮ ਦਵਾਰ ਵਿੱਚ ਜਾਂ ਜੋਗਾ ਅਭਿਆਸੀ ਦੇ ਮਨ ਵਿੱਚ ਅਨਹਤ ਨਾਸ਼ ਤੋਂ ਰਹਿਤ ਹਜ਼ਾਰਾਂ ਸੂਰਜਾਂ ਵਾਂਗੂ ਉਜਿਆਰਾ ਪ੍ਰਕਾਸ਼ ਹੁੰਦਾ ਹੈ, ਉਸ ਜਗ੍ਹਾ ਵਿੱਚ ਸੰਸਾਰ ਦੇ ਦੀਪਕ ਦੀਵਿਆਂ, ਚੰਦ, ਸੂਰਜ, ਤਾਰਿਆਂ ਆਦਿ ਦਾ ਜਲੈ ਕਹੀਏ ਬਲਣਾ ਸੰਸਾਰਾ ਮੱਧਮ ਪੈ ਜਾਂਦਾ ਹੈ। ਭਾਵ ਦਸਮ ਦਵਾਰ ਦੀ ਰੋਸ਼ਨੀ ਵਿੱਚ ਇਤਨਾ ਪ੍ਰਕਾਸ਼ ਹੈ, ਆਨੰਦ ਹੈ। ਗੁਰ ਪ੍ਰਸਾਦੀ ਜਾਣਿਆ ਜਨ ਨਾਮਾ ਸਹਿਜ ਸਮਾਨਿਆ। ਇਉਂ ਹੀ ਭਾਈ ਮੈਂ ਜੋਗੀ ਗੁਰਾਂ ਦੀ ਪ੍ਰਸਾਦੀ ਕਿਰਪਾ ਕਰਕੇ ਦਸਮ ਦਵਾਰ ਦੇ ਆਨੰਦ ਨੂੰ ਜਾਣਨਾ ਕੀਤਾ ਹੈ। ਅਤੇ ਭਗਤ ਨਾਮਦੇਵ ਜੀ ਕਥਨ ਕਰਦੇ ਆ ਕਿ ਹੁਣ ਮੇਰਾ ਜਨ ਦਾਸ ਦਾ ਮਨ ਸਹਿਜ ਸਰੂਪ ਵਿੱਚ ਸਮਾ ਗਿਆ ਹੈ। ਸੋ ਅੱਗੇ ਭਗਤ ਨਾਮਦੇਵ ਜੀ ਦਾ ਦੂਸਰਾ ਸ਼ਬਦ ਪ੍ਰਾਰੰਭ ਹੋ ਰਿਹਾ ਹੈ। ਇਹ ਸ਼ਬਦ ਭਗਤ ਜੀ ਨੇ ਉਦੋਂ ਉਚਾਰਨ ਕੀਤਾ ਜਦੋਂ ਭਗਤ ਜੀ ਇੱਕ ਵਾਰੀ ਪ੍ਰੇਮ ਵਿੱਚ ਮਗਨ ਬੈਠੇ ਹੋਏ ਪਰਮੇਸ਼ਰ ਦੇ ਗੁਣ ਗਾ ਰਹੇ ਸਨ, ਤਾਂ ਅੰਤਰਜਾਮੀ ਪਰਮੇਸ਼ਰ ਨੇ ਸੋਚਿਆ ਕਿ ਭਗਤ ਜੀ ਦੀ ਛਪਰੀ ਪੁਰਾਣੀ ਹੋ ਗਈ ਹੈ, ਭਗਤ ਜੀ ਛਪਰੀ ਬਣਾਉਣ ਦਾ ਆਪ ਤਾਂ ਉੱਦਮ ਨਹੀਂ ਕਰਦਾ, ਕਿਉਂ ਨਾ ਇਸ ਦੀ ਛਪਰੀ ਤੋੜ ਦਈਏ, ਫਿਰ ਅੱਗੇ ਹੀ ਆਪੇ ਹੀ ਬਣਾਵੇਗਾ। ਸਾਧ ਰੂਪ ਧਾਰਨ ਕਰਕੇ ਛਪਰੀ ਤੋੜ ਦਿੱਤੀ। ਉਸ ਵੇਲੇ ਭਗਤ ਜੀ ਦੀ ਮਾਤਾ ਨਾਨਾ ਨਾਨੀ ਨੇ 20 ਰੁਪਏ ਦਿੱਤੇ ਕਿ ਪੁੱਤਰ ਕੋਈ ਛਪਰੀ ਬੰਨ੍ਹਣ ਵਾਲਾ ਕਾਰੀਗਰ ਲਿਆ ਕੇ ਛਪਰੀ ਨਵੀਂ ਬਣਾ ਲੈ। ਭਗਤ ਨਾਮਦੇਵ 20 ਰੁਪਏ ਲੈ ਕੇ ਛਪਰੀ ਬਣਾਉਣ ਵਾਲੇ ਕਾਰੀਗਰ ਨੂੰ ਲੈਣ ਵਾਸਤੇ ਤੁਰ ਪਏ। ਜਦੋਂ ਥੋੜ੍ਹਾ ਅੱਗੇ ਗਏ ਤਾਂ ਰਸਤੇ ਵਿੱਚ 7 ਦਿਨਾਂ ਦੀ ਭੁੱਖੀ ਸਾਧੂਆਂ ਦੀ ਜਮਾਤ ਮਿਲੀ ਤੇ ਸਾਧੂਆਂ ਨੇ ਕੁਝ ਛਕਣ ਦੀ ਜਾਚਨਾ ਕੀਤੀ, ਤਾਂ ਭਗਤ ਨਾਮਦੇਵ ਜੀ ਨੇ 20 ਰੁਪਏ ਦਾ ਸੀਧਾ ਲਿਆ ਕੇ, ਭਾਵ ਆਟਾ ਲਿਆ ਕੇ ਭੋਜਨ ਬਣਾ ਕੇ ਛਕਾ ਦਿੱਤਾ ਤੇ ਸੋਚਿਆ ਕਿ ਆਪ ਹੀ ਸਲਵਾੜ ਵੱਢ ਕੇ ਛਪਰੀ ਬੰਨ੍ਹ ਲਵਾਂਗੇ। ਜਦੋਂ ਸਲਵਾੜ ਵੱਢਣ ਵਾਸਤੇ ਨਾਮਦੇਵ ਜੀ ਨੇ ਉੱਦਮ ਕੀਤਾ ਤੇ ਦਾਤਰੀ ਲੈ ਕੇ ਵੱਢਣ ਲੱਗੇ ਤਾਂ ਸਵੇਰ ਦਾ ਵਕਤ ਹੋਣ ਕਰਕੇ ਤਰੇਲ ਕਾਰਨ ਸਰਕੜੇ ਦੇ ਬੂਟੇ ਗਿੱਲੇ ਸਨ। ਉਸ ਵੇਲੇ ਨਾਮਦੇਵ ਜੀ ਨੇ ਸੋਚਿਆ ਕਿ ਸ਼ਾਇਦ ਇਹ ਬੂਟੇ ਦਾਤਰੀ ਦੇ ਦੁੱਖ ਕਰਕੇ ਰੋਏ ਹਨ, ਇਸ ਨੂੰ ਜ਼ਰੂਰ ਪੀੜ ਹੁੰਦੀ ਹੋਵੇਗੀ। ਨਾਮਦੇਵ ਜੀ ਦੇ ਦੁੱਖ ਅਨੁਭਵ ਕਰਨ ਲਈ ਆਪਣੀ ਲੱਤ 'ਤੇ ਦਾਤਰੀ ਮਾਰੀ। ਉਸ ਵੇਲੇ ਭਗਤ ਜੀ ਦਾ ਸਰਕੜੇ ਦੇ ਬੂਟੇ ਨੂੰ ਕੱਟਣ ਲਈ ਚਿੱਤ ਨਾ ਕੀਤਾ। ਮਨ ਵਿੱਚ ਵਿਚਾਰ ਕੀਤੀ ਕਿ ਛਪਰੀ ਕੀ ਬੰਨ੍ਹਣੀ ਹੈ, ਪਰਮੇਸ਼ਰ ਦੇ ਭਾਣੇ ਵਿੱਚ ਬਿਨਾਂ ਛਪਰੀ ਤੋਂ ਹੀ ਸਮਾਂ ਗੁਜ਼ਾਰ ਲਵਾਂਗੇ। ਨਾਮਦੇਵ ਜੀ ਦੇ ਸੰਕਲਪ ਨੂੰ ਜਾਣ ਕੇ ਅੰਤਰਜਾਮੀ ਪਰਮੇਸ਼ਰ ਨੇ ਸਰਗੁਣ ਸਰੂਪ ਵਿੱਚ ਕਾਰੀਗਰ ਦਾ ਰੂਪ ਧਾਰ ਕੇ ਨਾਮਦੇਵ ਜੀ ਦੀ ਛਪਰੀ ਬੰਨ੍ਹਣੀ ਸ਼ੁਰੂ ਕਰ ਦਿੱਤੀ। ਜਿੱਥੇ ਜਿੱਥੇ ਛਪਰੀ ਦੇ ਬੰਨ੍ਹ ਪਾਏ, ਉੱਥੇ ਚਰਨਾਂ ਕਮਲਾਂ ਵਿੱਚ ਪਦਮ ਹੋਣ ਕਰਕੇ ਚਮਕਾਰੇ ਪੈਣ ਭਾਵ ਚਰਨ ਮੋਤੀਆਂ ਵਾਂਗੂ ਪ੍ਰਕਾਸ਼ ਰਹੇ ਸਨ।
ਅੰਤਰਜਾਮੀ ਛਪਰੀ ਬੰਨ੍ਹ ਕੇ ਫਿਰ ਭਗਤ ਨਾਮਦੇਵ ਜੀ ਕੋਲ ਹਕੀਮ ਦਾ ਰੂਪ ਧਾਰ ਕੇ ਚਲੇ ਗਏ ਤੇ ਭਗਤ ਜੀ ਦਾ ਜ਼ਖਮ ਰਾਜੀ ਕਰ ਦਿੱਤਾ। ਭਗਤ ਨਾਮਦੇਵ ਜੀ ਪਰਮੇਸ਼ਰ ਨੂੰ ਪਹਿਚਾਣ ਕੇ ਨਿਹਾਲ ਹੋ ਗਏ ਤੇ ਕਹਿਣ ਲੱਗੇ ਕਿ ਪਰਮੇਸ਼ਰ ਜੀ, ਮੈਨੂੰ ਅਸਲੀ ਸਰੂਪ ਵਿੱਚ ਦਰਸ਼ਨ ਵੀ ਦੇਣਾ ਕਰੋ। ਭਗਤ ਜੀ ਨੂੰ ਦਰਸ਼ਨ ਦਿੱਤੇ ਤੇ ਕਿਹਾ, ਜਾ ਤੇਰੀ ਛਪਰੀ ਬੱਝੀ ਪਈ ਹੈ, ਜਾ ਸੰਭਾਲ ਲੈ ਜਾ ਕੇ। ਤਾਂ ਭਗਤ ਨਾਮਦੇਵ ਜੀ ਪ੍ਰਸੰਨ ਹੋ ਕੇ ਘਰ ਆ ਕੇ ਨਵੀਂ ਬੰਨੀ ਛਪਰੀ ਵਿੱਚ ਬੈਠ ਕੇ ਪਰਮੇਸ਼ਰ ਦੇ ਗੁਣ ਗਾਉਣ ਲੱਗੇ। ਨਾਮਦੇਵ ਜੀ ਦੀ ਗੁਆਂਢਣ ਨੂੰ ਵੀ ਇਹੋ ਜਿਹੀ ਛਪਰੀ ਬਣਾਉਣ ਦੀ ਰੀਸ ਆਈ ਤੇ ਆ ਕੇ ਨਾਮਦੇਵ ਜੀ ਨੂੰ ਕਹਿਣ ਲੱਗੀ ਕਿ ਐਸੀ ਛਪਰੀ ਬਣਾਉਣ ਵਾਲਾ ਕਾਰੀਗਰ ਮੈਨੂੰ ਵੀ ਲਿਆ ਕੇ ਦੇਣਾ ਕਰੋ। ਇਸ ਸ਼ਬਦ ਵਿੱਚ ਜੋ ਭਗਤ ਨਾਮਦੇਵ ਜੀ ਤੇ ਗੁਆਂਢਣ ਦਾ ਸੰਵਾਦ ਹੋਇਆ, ਉਸ ਨੂੰ ਭਗਤ ਨਾਮਦੇਵ ਜੀ ਘਰ ਚੌਥਾ ਸੋਰਠ ਰਾਗਣੀ ਅੰਦਰ ਆਪਣੇ ਉਚਾਰਨ ਕਰਦੇ ਹਨ। ਪਾੜ ਪੜੋਸਣ ਪੂਛ ਲੈ ਨਾਮਾ, ਕਾ ਪਹਿਚਾਨ ਛਵਾਈ ਹੋ। ਨਾਮਦੇਵ ਜੀ ਦੇ ਪਾੜ ਪਾਸ ਰਹਿਣ ਵਾਲੀ ਪੜੋਸਣ ਗੁਆਂਢਣ ਆ ਕੇ ਆਪਣੀ ਛਪਰੀ ਨੂੰ ਪਾੜ ਕੇ ਬਾਹਰ ਮੂੰਹ ਕੱਢ ਕੇ ਪੁੱਛਣ ਲੱਗੀ ਕਿ ਹੇ ਨਾਮਦੇਵ ਜੀ, ਤੂੰ ਕਿਸ ਕਾਰੀਗਰ ਤਰਖਾਣ ਪਾਸੋਂ ਇਹ ਛਪਰੀ ਛਵਾਈ ਕਹੀਏ ਬਣਾਉਣਾ ਕੀਤੀ ਹੈ? ਨਾਮਦੇਵ ਜੀ ਨੂੰ ਗੁਆਂਢਣ ਪੁੱਛਦੀ ਹੈ, ਹੋ ਤੋਂ ਭਾਵ ਹੇ ਨਾਮਦੇਵ, ਇਹ ਛਪਰੀ ਤੂੰ ਕਿਸ ਤੋਂ ਛਵਾਈ ਕਹੀਏ ਪਵਾਈ ਹੈ? ਉਸ ਦੀ ਪਾੜ ਦੁਕਾਨ ਹੱਟੀ ਦੱਸਣਾ ਕਰ। ਤੋ ਪਹਿ ਦੁੱਗਣੀ ਮਜ਼ਦੂਰੀ ਦੈਹੋ, ਮੋਕੋ ਬੇਡੀ ਦੇਹ ਬਤਾਈ ਹੋ। ਹੇ ਨਾਮਦੇਵ ਜੀ, ਜੇਕਰ ਤੂੰ ਮੇਰੇ ਤਾਈਂ ਛਪਰੀ ਬੰਨ੍ਹਣ ਵਾਲੇ ਬੇਡੀ ਤਰਖਾਣ ਮਿਸਤਰੀ ਨੂੰ ਦੱਸ ਪਾ ਦੇਵੇਂ ਤਾਂ ਮੈਂ ਤੇਰੇ ਨਾਲੋਂ ਵੀ ਦੋ ਗੁਣਾ ਭਾਵ ਦੂਣੀ ਮਜ਼ਦੂਰੀ ਦੇ ਦਿਆਂਗੀ। ਅੱਗੇ ਫਿਰ ਭਗਤ ਜੀ ਉੱਤਰ ਦਿੰਦੇ ਆ, ਰੀ ਬਾਈ ਬੇਡੀ ਦੇਨ ਨ ਜਾਈ, ਦੇਖ ਬੇਡੀ ਰਹਿਓ ਸਮਾਈ। ਰੀ ਤੋਂ ਭਾਵ ਹੇ ਬਾਈ ਮਾਈ, ਉਹ ਛਪਰੀ ਬੰਨ੍ਹਣ ਵਾਲਾ ਬੇਡੀ ਕਾਰੀਗਰ ਦੇਨ ਦੱਸਿਆ ਨਹੀਂ ਜਾਂਦਾ, ਭਾਵ ਉਹ ਪਰਮੇਸ਼ਰ ਦੀ ਦੱਸ ਨਹੀਂ ਪਾਈ ਜਾ ਸਕਦੀ ਕਿ ਕਿਹੋ ਜਿਹਾ ਹੈ। ਜਦੋਂ ਮਾਈ ਨੇ ਦੁਬਾਰਾ ਫਿਰ ਪੁੱਛਿਆ ਕਿ ਉਹ ਰਹਿੰਦਾ ਕਿੱਥੇ ਹੈ, ਤਾਂ ਨਾਮਦੇਵ ਜੀ ਕਹਿਣ ਲੱਗੇ ਕਿ ਹੇ ਮਾਈ, ਉਹ ਬੇਡੀ ਕਾਰੀਗਰ ਤਾਂ ਸਾਰੇ ਸਮਾ ਰਿਹਾ ਹੈ, ਤੂੰ ਜਰਾ ਗਿਆਨ ਦੀ ਨਿਗਾਹ ਨਾਲ ਦੇਖਣਾ ਕਰ। ਹਮਾਰੈ ਬੇਡੀ ਪ੍ਰਾਨ ਆਧਾਰਾ ਰਹਾਉ। ਉਹ ਛਪਰੀ ਬੰਨ੍ਹਣ ਵਾਲਾ ਬੇਡੀ ਕਾਰੀਗਰ ਤਾਂ ਹਮਾਰੇ ਸਾਡੇ ਪ੍ਰਾਣਾਂ ਦਾ ਆਸਰਾ ਹੈ। ਰਹਾਉ। ਫਿਰ ਗੁਆਂਢਣ ਭਗਤ ਨਾਮਦੇਵ ਜੀ ਨੂੰ ਕਹਿਣ ਲੱਗੀ, ਤੂੰ ਉਸ ਦੀ ਅਸਲੀ ਮਜ਼ਦੂਰੀ ਤਾਂ ਦੱਸ, ਮੈਂ ਦੇ ਦਿਆਂਗੀ। ਤਾਂ ਭਗਤ ਜੀ ਉੱਤਰ ਦਿੰਦੇ ਆ, ਰਹਾਉ ਬਿਸਰਾਮ ਦੇ ਕੇ ਕਿਰਪਾ ਕਰ ਰਹੇ ਆ।
ਬੇਡੀ ਪ੍ਰੀਤ ਮਜ਼ੂਰੀ ਮੰਗੈ, ਜੋ ਕੋ ਸ਼ਾਨ ਛਵਾਵੈ ਹੋ। ਹੋ ਤੋਂ ਭਾਵ ਹੇ ਮਾਈ, ਜੋ ਜੇ ਕੋਈ ਪੁਰਖ ਮੇਰੀ ਤਰ੍ਹਾਂ ਉਸ ਕਾਰੀਗਰ ਪਾਸੋਂ ਛਪਰੀ ਬਣਵਾਉਣਾ ਚਾਹੁੰਦਾ ਹੈ ਤਾਂ ਉਹ ਪਰਮਾਤਮਾ ਰੂਪੀ ਬੇਡੀ ਤਰਖਾਣ ਪ੍ਰਤੱਖ ਧਨ ਦੀ ਬਜਾਏ ਪ੍ਰੇਮ ਦੀ ਮਜ਼ਦੂਰੀ ਮੰਗਦਾ ਹੈ। ਫਿਰ ਪ੍ਰਸ਼ਨ ਸੀ, ਹੇ ਨਾਮਦੇਵ ਜੀ, ਉਹ ਤਰਖਾਣ ਘਰ ਕਿਵੇਂ ਆਉਂਦਾ ਹੈ? ਤਾਂ ਭਗਤ ਜੀ ਦੱਸਦੇ ਆ, ਲੋਗ ਕੁਟੰਬ ਸਭੋ ਤੇ ਤੋਰੈ, ਤਉ ਆਪਨ ਬੇਡੀ ਆਵੈ ਹੋ। ਹੋ ਤੋਂ ਭਾਵ ਹੇ ਮਾਈ, ਜੇਕਰ ਤੂੰ ਆਪਣੇ ਕੁਟੰਬ ਪਰਿਵਾਰ ਤੇ ਹੋਰ ਸਾਰਿਆਂ ਲੋਕਾਂ ਤੋਂ ਭਾਵ ਉਹਨਾਂ ਨਾਲੋਂ ਮੋਹ ਤੋੜ ਲਵੇਂ, ਤਦ ਮੇਰੀ ਛਪਰੀ ਬੰਨ੍ਹਣ ਵਾਲਾ ਬੇਡੀ ਕਾਰੀਗਰ ਬਿਨਾਂ ਬੁਲਾਏ ਆਪਣੇ ਆਪ ਤੇਰੇ ਘਰ ਆ ਜਾਵੇਗਾ, ਭਾਵ ਪ੍ਰਾਪਤ ਹੋ ਜਾਵੇਗਾ। ਫਿਰ ਮਾਈ ਪੁੱਛਦੀ, ਹੇ ਨਾਮਦੇਵ ਜੀ, ਉਸ ਕਾਰੀਗਰ ਦੇ ਗੁਣ ਤਾਂ ਕਥਨ ਕਰਕੇ ਦੱਸੋ। ਤਾਂ ਭਗਤ ਜੀ ਕਿਰਪਾ ਕਰਕੇ ਦੱਸ ਰਹੇ ਆ, ਐਸੋ ਬੇਡੀ ਬਰਨ ਨ ਸਾਕੋ, ਐਸੋ ਬੇਡੀ ਬਰਨ ਨ ਸਾਕੋ, ਸਭ ਅੰਤਰ ਸਭ ਠਾਈ ਹੋ। ਹੇ ਮਾਈ, ਇਹੋ ਜਿਹੇ ਮੇਰੀ ਛਪਰੀ ਬੰਨ੍ਹਣ ਵਾਲੇ ਬੇਡੀਗਰ ਕਾਰੀਗਰ ਦੇ ਮੈਂ ਗੁਣ ਕਥਨ ਬਿਆਨ ਨਹੀਂ ਕਰ ਸਕਦਾ, ਕਿਉਂਕਿ ਉਹ ਸਾਰਿਆਂ ਜੀਵਾਂ ਦੇ ਹਿਰਦਿਆਂ ਅੰਦਰ ਸਾਰੀਆਂ ਲੋਕ ਪਰਲੋਕ ਦੀਆਂ ਥਾਵਾਂ ਵਿੱਚ ਵਿਆਪਕ ਹੈ। ਸੋ ਅੱਗੇ ਭਗਤ ਨਾਮਦੇਵ ਜੀ ਪ੍ਰੇਮ ਵਿੱਚ ਆ ਕੇ ਦ੍ਰਿਸ਼ਟਾਂਤ ਦੇ ਕੇ ਕਥਨ ਕਰ ਰਹੇ ਆ। ਗੂੰਗੈ ਮਹਾ ਅੰਮ੍ਰਿਤ ਰਸ ਚਾਖਿਆ, ਪੂਛੇ ਕਹਿਨ ਨ ਜਾਈ ਹੋ। ਹੇ ਮਾਈ, ਜਿਵੇਂ ਕਿਸੇ ਗੂੰਗੇ ਨਾ ਬੋਲ ਸਕਣ ਵਾਲੇ ਪੁਰਖ ਨੂੰ ਬੜੇ ਮਹਾ ਅੰਮ੍ਰਿਤ ਰਸ ਭਾਵ ਬੜੇ ਰਸਦਾਇਕ ਪਦਾਰਥ ਨੂੰ ਚਖਾ ਦਈਏ, ਖੁਆ ਦਈਏ, ਜੇਕਰ ਉਸ ਪਾਸੋਂ ਖਾਧੇ ਰਸਦਾਇਕ ਪਦਾਰਥ ਦਾ ਆਨੰਦ ਪੁੱਛੀਏ ਤਾਂ ਉਸ ਤੋਂ ਉਹ ਸਵਾਦ ਬੋਲ ਕੇ ਕਥਨ ਨਹੀਂ ਕੀਤਾ ਜਾ ਸਕਦਾ। ਇਸੇ ਤਰ੍ਹਾਂ ਗੂੰਗੇ ਪੁਰਖ ਦੀ ਤਰ੍ਹਾਂ ਵੱਡੇ ਨਾਮ ਅੰਮ੍ਰਿਤ ਦਾ ਰਸ ਚੱਖਿਆ ਹੋਇਆ ਸਾਥੋਂ ਪੁੱਛੇ ਤੋਂ ਵੀ ਦੱਸਿਆ ਨਹੀਂ ਜਾ ਸਕਦਾ। ਫਿਰ ਹੇ ਨਾਮਦੇਵ, ਆਪ ਦੇ ਕਾਰੀਗਰ ਦੇ ਮੇਰੇ ਸਮਝ ਆਉਣ ਵਾਲੇ ਕੁਝ ਤਾਂ ਗੁਣ ਕਥਨ ਕਰ। ਤਾਂ ਭਗਤ ਨਾਮਦੇਵ ਜੀ ਥੋੜ੍ਹਾ ਜਿਹਾ ਪਰਮੇਸ਼ਰ ਦੇ ਗੁਣਾਂ ਦਾ ਜ਼ਿਕਰ ਕਰਦੇ ਆ। ਬੇਡੀ ਕੇ ਗੁਣ ਸੁਨ ਰੀ ਬਾਈ, ਜਲਦ ਬਾਂਧ ਧਰੂ ਥਾਪਿਓ। ਰੀ ਬਾਈ ਤੋਂ ਭਾਵ ਹੇ ਮਾਈ, ਹੁਣ ਤੂੰ ਉਸ ਬੇਡੀ ਕਾਰੀਗਰ ਦੇ ਥੋੜ੍ਹੇ ਜਿਹੇ ਗੁਣ ਉਪਕਾਰ ਸਰਵਣ ਕਰ ਲੈ। ਉਸ ਪਰਮਾਤਮਾ ਰੂਪ ਕਾਰੀਗਰ ਨੇ ਸ੍ਰੀ ਰਾਮਚੰਦਰ ਰੂਪ ਹੋ ਕੇ ਜਲਦ ਸਮੁੰਦਰ ਤੇ ਪੁਲ ਬਾਂਧ ਬੰਨ੍ਹਿਆ ਅਤੇ ਸਤਯੁਗ ਵਿੱਚ ਧਰੂ ਭਗਤ ਨੂੰ ਅਚਲ ਪਦਵੀ ਤੇ ਸਥਾਪਨ ਕੀਤਾ ਹੈ, ਭਾਵ 36,000 ਵਰ੍ਹੇ ਮੁਲਕ ਦਾ ਰਾਜ ਦਿੱਤਾ।
ਨਾਮੇ ਕੇ ਸੁਆਮੀ ਸੀਅ ਬਹੋਰੀ, ਲੰਕ ਭਭੀਖਣ ਆਪਿਓ ਹੋ। ਭਗਤ ਨਾਮਦੇਵ ਜੀ ਕਥਨ ਕਰਦੇ ਆ ਕਿ ਹੇ ਮਾਈ, ਜਿਸ ਮੇਰੇ ਸੁਆਮੀ ਮਾਲਕ ਪਰਮੇਸ਼ਰ ਨੇ ਸ੍ਰੀ ਰਾਮਚੰਦਰ ਜੀ ਦੇ ਰੂਪ ਵਿੱਚ ਰਾਵਣ ਦੀ ਚੁਰਾਈ ਹੋਈ ਸੀਤਾ ਅਸ਼ੋਕ ਬਾਗ ਕੈਦ ਵਿੱਚੋਂ ਛੁਡਾ ਕੇ ਬਹੋਰੀ ਮੋੜ ਲਿਆਂਦੀ ਸੀ ਅਤੇ ਲੰਕਾ ਦਾ ਰਾਜ ਭਭੀਖਨ ਨੂੰ ਆਪਿਓ ਭਾਵ ਆਪਣੇ ਹੱਥੀਂ ਦੇ ਦਿੱਤਾ, ਭਭੀਖਣ ਭਗਤ ਨੂੰ ਆਪਿਓ ਅਰਪਣ ਕਰ ਦਿੱਤਾ। ਇਉਂ ਹੇ ਮਾਈ, ਜੇਕਰ ਤੂੰ ਵੀ ਛਪਰੀ ਬਣਾਉਣੀ ਹੈ ਤਾਂ ਉਸ ਪਰਮਾਤਮਾ ਰੂਪ ਕਾਰੀਗਰ ਨਾਲ ਪ੍ਰੇਮ ਕਰ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।